ਸਤਿ ਸ਼੍ਰੀ ਅਕਾਲ ਜੀ, ਸਭ ਦਾ ਸਵਾਗਤ ਹੈ ਮੇਰੇ ਚੈਨਲ Mrs Sandhu lifestyle ਤੇ। ਤੇ ਲਓ ਜੀ, ਅੱਜ ਆਪਾਂ ਲੈ ਕੇ ਆਏ ਹਾਂ ਇੱਕ ਰੈਸਿਪੀ ਦਾ ਵਲੌਗ। ਰੈਸਿਪੀ ਆਪਣਾ ਗਰਮ ਮਸਾਲਾ, ਬਹੁਤ ਹੀ ਟੇਸਟੀ ਘਰ ਦੇ ਵਿੱਚ ਬਣਨ ਵਾਲਾ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਬਣਨ ਵਾਲਾ ਗਰਮ ਮਸਾਲਾ। ਗਰਮ ਮਸਾਲਾ ਤਾਂ ਬਾਜ਼ਾਰਾਂ 'ਚੋਂ ਬਹੁਤ ਮਿਲ ਜਾਂਦਾ, ਪਰ ਫਿਰ ਵੀ ਜਿਹੜਾ ਆਪਾਂ ਘਰ ਬਣਾਉਂਦੇ ਹਾਂ ਉਹਦੀ ਗੱਲ ਹੀ ਵੱਖਰੀ ਹੈ। ਤੇ ਲਓ ਜੀ, ਇੱਥੇ ਆਪਾਂ ਕੱਢ ਲਿਆ ਸਾਰਾ ਸਮਾਨ। ਇੱਥੇ ਛੋਟੀ ਵੱਡੀ ਇਲਾਇਚੀ, ਲੌਂਗ, ਤੇਜ ਪੱਤਾ, ਜਾਵਿਤਰੀ, ਜੀਰਾ, ਸੌਂਫ, ਕਾਲੀ ਮਿਰਚ, ਦਾਲਚੀਨੀ, ਸੁੱਕਾ ਧਨੀਆ ਤੇ ਸਾਬੁਤ ਲਾਲ ਮਿਰਚ ਇੱਕ ਤੋਂ ਦੋ ਜਾਂ ਦੋ ਤੋਂ ਤਿੰਨ। ਤੇ ਉਸ ਤੋਂ ਬਾਅਦ ਆਪਾਂ ਰੱਖਾਂਗੇ ਗੈਸ ਦੇ ਉੱਪਰ ਆਪਣਾ ਪੈਨ ਤੇ ਫਿਰ ਉਹਨੂੰ ਆਪਾਂ ਕਰ ਲਾਂਗੇ ਗਰਮ ਥੋੜ੍ਹਾ ਜਿਹਾ। ਤੇ ਉਸ ਤੋਂ ਬਾਅਦ ਆਪਾਂ ਇੱਥੇ ਜੀਰਾ ਤੇ ਸੁੱਕਾ ਧਨੀਆ ਇਹਨਾਂ ਨੂੰ ਕਰ ਲਾਂਗੇ ਪਹਿਲਾਂ ਡਰਾਈ ਰੋਸਟ, ਕਿਉਂਕਿ ਇਹਨਾਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਸੇਕ ਦੀ ਲੋੜ ਹੁੰਦੀ ਹੈ। ਤੇ ਕੁਛ ਮਸਾਲੇ ਹੁੰਦੇ ਨੇ ਜਿਨ੍ਹਾਂ ਨੂੰ ਕੋਈ ਜ਼ਿਆਦਾ ਸੇਕ ਦੀ ਲੋੜ ਨਹੀਂ ਹੁੰਦੀ, ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨਣਾ ਪੈਂਦਾ ਆਪਾਂ ਨੂੰ, ਤੇ ਇਹਨਾਂ ਨੂੰ ਹਲਕਾ ਜਿਹਾ ਭੁੰਨਣਾ, ਜ਼ਿਆਦਾ ਵੀ ਆਪਾਂ ਸੇਕ ਨਹੀਂ ਲਵਾਉਣਾ। ਤੇ ਉਸ ਤੋਂ ਬਾਅਦ ਜਿਹੜੇ ਦੂਜੇ ਮਸਾਲੇ ਨੇ ਆਪਣੇ, ਉਹ ਵੀ ਆਪਾਂ ਇਸੇ ਪੈਨ ਦੇ ਵਿੱਚ ਇਹਨਾਂ ਦੇ ਨਾਲ ਹੀ ਡਰਾਈ ਰੋਸਟ ਕਰ ਲਵਾਂਗੇ, ਕਿਉਂਕਿ ਥੋੜ੍ਹੀ ਜਿਹੀ ਜਿਵੇਂ ਸਲਾਬ ਵਗੈਰਾ ਹੁੰਦੀ ਹੈ ਜਾਂ ਮੋਇਸਚਰ ਰਹਿ ਜਾਂਦਾ ਕਿਸੇ ਵੀ ਮਸਾਲੇ ਦੇ ਵਿੱਚ, ਤੇ ਉਹ ਫਿਰ ਚੰਗੀ ਤਰ੍ਹਾਂ ਪੀਸਿਆ ਨਹੀਂ ਜਾਂਦਾ। ਇਸ ਕਰਕੇ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਇੱਕ ਵਾਰ ਡਰਾਈ ਰੋਸਟ ਕਰਕੇ ਚੰਗੀ ਤਰ੍ਹਾਂ ਨਾਲ ਇਹਨਾਂ ਨੂੰ ਆਪਾਂ ਠੰਡਾ ਕਰਨ ਲਈ ਇੱਕ ਸਾਈਡ 'ਤੇ ਰੱਖ ਦੇਵਾਂਗੇ। ਤੇ ਉਸ ਤੋਂ ਬਾਅਦ ਗੈਸ ਕਰ ਦਾਂਗੇ ਬੰਦ ਤੇ ਆਪਣੇ ਮਸਾਲੇ ਨੂੰ ਆਪਾਂ ਥੋੜ੍ਹੀ ਦੇਰ ਠੰਡਾ ਹੋਣ ਦੇਵਾਂਗੇ, ਕਿਉਂਕਿ ਗਰਮ ਗਰਮ ਵੀ ਜ਼ਿਆਦਾ ਪੀਸਿਆ ਨਹੀਂ ਜਾਣਾ। ਜਦੋਂ ਇਹ ਮਸਾਲੇ ਠੰਡੇ ਹੋ ਜਾਣਗੇ ਤੇ ਇਹਨਾਂ ਨੂੰ ਪਾਵਾਂਗੇ ਆਪਾਂ ਮਿਕਸੀ ਜਾਰ ਦੇ ਵਿੱਚ। ਤੇ ਉਸ ਤੋਂ ਬਾਅਦ ਇਹਦੇ 'ਚ ਆਪਾਂ ਥੋੜ੍ਹੀ ਜਿਹੀ ਐਡ ਕਰਾਂਗੇ ਇੱਥੇ ਸੁੰਡ, ਯਾਨੀ ਕਿ ਡਰਾਈ ਜਿੰਜਰ ਪਾਊਡਰ, ਸੋ ਅਦਰਕ ਦਾ ਸੁੱਕਾ ਪਾਊਡਰ, ਤੇ ਇਹਨੂੰ ਸੁੰਡ ਕਹਿੰਦੇ ਨੇ ਪੰਜਾਬੀ ਦੇ ਵਿੱਚ। ਤੇ ਇਹ ਆਪਾਂ ਐਡ ਕਰ ਲਾਂਗੇ ਥੋੜ੍ਹੀ ਜਿਹੀ, ਜ਼ਿਆਦਾ ਨਹੀਂ ਕਰਨੀ ਕਿਉਂਕਿ ਗਰਮ ਹੈ, ਹੁਣ ਅੱਗੇ ਮੌਸਮ ਵੀ ਚੇਂਜ ਹੋ ਰਿਹਾ, ਤੇ ਇਸ ਕਰਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਮਿਲਾਵਾਂਗੇ। ਤੇ ਉਸ ਤੋਂ ਬਾਅਦ ਆਪਾਂ ਸਾਰੇ ਮਸਾਲਿਆਂ ਨੂੰ ਪੀਸ ਲਵਾਂਗੇ ਚੰਗੀ ਤਰ੍ਹਾਂ ਨਾਲ। ਥੋੜ੍ਹੇ ਜਿਹੇ ਰੇਸ਼ੇ ਰਹਿ ਜਾਣਗੇ, ਤੁਸੀਂ ਦੁਬਾਰਾ ਪੀਸ ਸਕਦੇ ਹੋ ਤੇ ਤੁਸੀਂ ਛਾਣ ਵੀ ਸਕਦੇ ਹੋ। ਜਿਹੜਾ ਛਾਣ ਕੇ ਉੱਪਰ ਰੇਸ਼ੇ ਆ ਜਾਣਗੇ, ਤੁਸੀਂ ਉਹਨੂੰ ਦੁਬਾਰਾ ਪੀਸ ਸਕਦੇ ਹੋ। ਤੇ ਵੈਸੇ ਮੈਂ ਛਾਣਿਆ ਨਹੀਂ ਸੀ ਕਿਉਂਕਿ ਇਹ ਐਵੇਂ ਬਹੁਤ ਵਧੀਆ ਰਹਿੰਦਾ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕੱਢ ਲਵਾਂਗੇ ਇੱਕ ਜਾਰ ਦੇ ਵਿੱਚ। ਤੇ ਲਓ ਜੀ, ਆਪਣਾ ਗਰਮ ਮਸਾਲਾ ਬਣ ਕੇ ਘਰ ਦਾ ਬਹੁਤ ਹੀ ਵਧੀਆ ਤੇ ਬਹੁਤ ਹੀ ਜਲਦੀ ਹੋ ਗਿਆ ਤਿਆਰ। ਤੇ ਤੁਸੀਂ ਵੀ ਇਹ ਮਸਾਲਾ ਜ਼ਰੂਰ ਬਣਾ ਕੇ ਦੇਖਿਓ ਔਰ ਬਹੁਤ ਹੀ ਸੋਹਣੀ ਖੁਸ਼ਬੂ ਸੀ ਇਹਦੀ, ਤੁਸੀਂ ਯਕੀਨ ਨਹੀਂ ਮੰਨੋਗੇ, ਜਿਹੜੇ ਘਰ ਦੇ ਮਸਾਲੇ ਹੁੰਦੇ ਨੇ ਉਹਨਾਂ ਦੀ ਖੁਸ਼ਬੂ ਹੀ ਅਲੱਗ ਹੁੰਦੀ ਹੈ। ਤੇ ਲਓ ਜੀ, ਇਹ ਸੀ ਅੱਜ ਦੀ ਰੈਸਿਪੀ। ਰੈਸਿਪੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.